ایہہ ہیگا بسورا ای آ چاچا بھاویں نوں منے۔
جے یار میں ایہدے نالوں نا کوئی باندر یا اک کتا رکھ لیندا، جنا چر میں متھا ماردا نوں ہو گیا مہینہ ڈیڑھ۔ ہاں۔ ایہہ میرے نا اوہنے ایں اشاریاں تے چلنا سی۔ ہاں۔ اوہنے سکھ جانا سی اودوں نوں۔
باندر نے؟
باندر یا کتے نے وی سکھ جانا سی۔
اوہنے مشین چلایا کرنی۔
یار مشین چھڈ، اوہنے سٹے پھڑ پھڑ وکھایا کرنے وی آہ دانے آؤن ڈئے آ۔
ٹھیک ہو گیا جی، ٹھیک ہو گیا۔
ہیں؟
ہاں۔
تے ایہہ صاحب جی،
ایہدی وجہ اوہناں دوواں نال ای گئی۔
نہیں نا۔
ہاں۔
اوہ اودوں وی کم گانہہ نوں آ۔
ست سری اکال ویر ਜੀ ساریاں نوں ساڈی نویں ویڈیو دے وچ جی۔ چینل ساڈے نوں سبسکرائب تے ویڈیو نوں لائک کمنٹ ضرور۔ آپاں ویر ਜੀ آئے وے ہریانے، سرھوں the area اے نرا ای، مہندرگڑھ۔ تے سرھوں اسیں نہیں کڈھی، فورمین آہندا میں کڈھنی، میں کہیا نہیں، آپاں ایہہ پنگے چ نہیں پینا۔ تے آپاں توڑی بنا دینی، توڑی دا کجھ۔ ہاں۔ تے کنک دا ویر جی ایتھے ٹاواں ٹاواں کم ہیگا تناں کو گھراں دے۔ تے ایں ودھیا کم ہو گیا اپنا ایتھے وی۔ تے آپاں ہن ویر جی ایتھوں اج پاواں گے چالے۔ تے تہانوں فیر ملدے آں جا کے اپنے اگلے ڈیرے تے۔ فورمین سٹیپ کرن ڈیا اوپن۔ تے ہن جاؤگی بڑک کے پڑچ۔ چھڈ دے، چھڈ دے، چھڈ دے، چھڈ۔ چلو۔ ہاں جی فورمین، کوئی گل بات کہن نوں؟ مزہ آیا ایتھے کم کرن دا کہ
ایہہ آ وی میں نا نظارے بجھے ہریانے چ۔ ہاں۔ پوری گل بات گھینٹ آ۔ ہاں۔ علاقہ بہت کلین آ۔
رکھ ای رکھ نا۔
بہت ودھیا کم مطلب۔
مطلب ای؟
مطلب صحیح اے کم آپاں نوں لگا ایدھر۔
ہاں ہاں گری تینوں۔ آ ویر جی کرن لگ پیا وا سٹیپ سدھی تے کر کے ساہ لؤگا، وچ رکھ دے، آپے صحیح ہو جانی اے۔
اک گل ہور آ۔ ہاں۔ ایہہ بندے نوں جو مرضی ہو جے، چال نہیں گواؤندا آپدی۔
تے چال ایہدی کتے تہانوں ایہہ تردا وی میں وکھاؤں گا۔ ایہہ نہ کر، آ پئی۔ چال نہیں گواؤندا ایہہ۔ ویر جی، سٹیپ تاں سارے رکھدے آ، ہن ایہہ کنی لمی آ۔ اسیں سٹیپاں رکھدے آں ٹولاں چ۔ اسیں بندے نوں کہیا وا وی سٹیپ رکھنی آ تے پچھوں اوہدے چار نٹ کھول۔ ایہہ آیا وا، آہ نٹ کھولتا ٹول دا، آہ کھولتا وا، ایدھروں جندرا کھولتا وا تے سٹیپ رکھن نوں پھردا ٹول دے وچ۔ واہ جی واہ۔
ਤੇ ਤੈਨੂੰ ਪਤਾ ਨਹੀਂ ਸਟੈਪ ਕਿੱਥੇ, ਓਦਣ ਇੱਥੇ ਵੀ ਸਟੈਪ ਓਦਣ ਇੱਥੇ ਰੱਖੀ।
ਚਾਚਾ ਮੈਨੂੰ ਪਤਾ ਕੋਈ ਸਮਾਨ ਨਾ ਕੱਢਣਾ।
ਲੈ, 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 ਏਧਰ ਵੇਖ। ਗੁਰੂਆ, ਕਿੱਥੋਂ ਲਿਆਏ ਇਹਨੂੰ?
ਮੈਂ ਕਿਹਾ ਕੋਈ ਸਮਾਨ ਜਿਹਾ ਕੱਢਣਾ ਜਾਂ ਰੱਖਣਾ ਹੋਣਾ। ਉਹ ਮੈਂ ਪਹਿਲਾਂ ਉਹ ਕੋਈ ਕਿਤੇ ਹੋਰ।
ਦੱਸ ਮਿੱਠੀ, ਇਹਨੂੰ ਕਿੱਥੋਂ ਲੈ ਕੇ ਆਇਆ? ਨਾ, ਨਾ, ਕੀ ਹੁਣ? ਭੈਣ ਚੋਦ ਐਡਾ ਲੱਲੂ ਬੰਦਾ, ਐਡਾ ਲੱਲੂ ਬੰਦਾ ਯਾਰ। ਇਹ ਆਂਹਦੇ ਖੁੱਲ੍ਹ ਗਏ ਆ ਨਾਲੇ।
ਯਾਰ, ਇਹ ਥੁੱਕ ਨਾਲ ਲਾਏ ਆ, ਇਹ ਕਿਵੇਂ ਖੁੱਲ੍ਹ ਜਾਣਗੇ? ਇਹ ਜਿੱਦਣ ਮੈਂ ਪੰਜਾਬ ਜਾ ਕੇ ਪਾਇਆ ਨਾ, ਕੀ? ਤਿੰਨ ਸੀਸੀਆਂ ਫੈਵੀਕਵਿਕ ਦੀਆਂ ਲਾ ਕੇ ਉੱਤੇ, ਹਾਂ। ਤੇ ਫੇਰ ਇਹਨੂੰ ਪਾਉਣਾ ਦੇ ਲੱਗੇ ਵਿਖਾਵੇ। ਲੋਕਾਂ ਦੇ ਖੁੱਲ੍ਹ ਜਾਂਦੇ, ਇਹਦੇ ਖੁੱਲ੍ਹ ਕਿਵੇਂ ਜਾਂਦੇ, ਹੱਥ ਲੱਗੇ ਹੋਣ ਸਹੀ।
ਇਹੋ ਜਿਹੇ ਦੇ ਲੱਗੇ ਹੋਣ।
ਇਹ ਤੇ ਫੇਰ
ਸਟਿੱਪਾਂ, ਇਹਦਾ ਬਲੇਡ ਹੀ ਲੱਭਾਂਗੇ।
ਸਿੱਧੀ ਕਰ ਲਈ ਉਹ।
ਆਹੋ। ਦੇਖਣੀ ਆ ਕੌਣ ਯਾਰ ਆਵਾਜ਼ਾਂ ਮਾਰ?
ਉਹ ਬਾਬਾ ਨੀ ਰੋਟੀ ਨੂੰ ਮਾਰਦਾ।
ਵਾਹ ਜੀ ਵਾਹ। ਪਿੱਛੋਂ ਮਾਰ ਇੱਥੋਂ। ਚਬਾ ਕਰ ਦੇ ਯਾਰ, ਆਪੇ ਹੋ ਜੂ ਸਹੀ।
ਆਪੇ ਤਾਂ ਨਹੀਂ ਹੋਣੀ ਸਹੀ।
ਇਹਨੇ ਕਰ ਦੇਣੀ ਆ, ਇਹਦੀ ਗੱਲ ਹੀ ਕਰਦਾ ਮੈਂ। ਬਲੇਟਾਂ ਇਹਨਾਂ ਫਸਾ ਲਈਂ। ਨਟ ਕੱਸ ਕੇ ਜਾਏਂਗਾ ਕਿਵੇਂ, ਕੀ ਹਿਸਾਬ ਕਿਤਾਬ? ਮੈਂ ਸ਼ਾਇਦ ਅਜੇ ਸਲਾਹ ਨਾ ਹੋਵੇ ਤੇਰੀ। ਆਵੇ ਭੈਣ ਦਿਆ ਵੀਰਾ, ਇਹ ਬਾਈ ਜੀ ਬਸੂਰਾ ਰੱਖਿਆ ਸੀ ਐਤਕੀਂ, ਇਹ ਸਾਡੀਆਂ ਚੀਜ਼ਾਂ ਹੀ ਭੰਨੀ ਜਾਂਦਾ। ਕਦੇ ਕਿਤੇ ਮਾਰ ਦਿੰਦਾ, ਕਦੇ ਕਿਤੇ। ਔਗਰ ਵੀ ਕਿਤੇ ਹੋਇਆ ਟੱਚ। ਆਹ ਵੀ ਉੱਤੇ ਕੁੜੀਆਂ ਨੇ, ਪੱਤਰੀਆਂ ਨੇ ਉਹਨਾਂ ਦੀਆਂ ਨੇ ਵਲ ਖਾਧੇ। ਉਹ ਵੀ ਨਾ ਜਾਣੀ ਕਿਤੇ ਬਾਈ ਨੂੰ।
ਮੁੜ ਕੇ ਭਾਲੂ ਵਾਂਗੂ ਐ ਦੰਦ ਜੇ ਕੱਢ।
ਨਹੀਂ, ਇਹ ਚੱਕਰ ਕੀ ਆ? ਮੰਨ ਲਾ ਇੱਕ ਵਾਰੀ ਗੁਰੂਆ ਚੀਜ਼ ਨਿਗਾਹ ਥਾਣੀ ਕੱਢ ਜੇ ਤੇ ਉਦੋਂ ਬਾਅਦ ਗਲਤੀ ਨਹੀਂ ਹੁੰਦੀ। ਤੂੰ ਗਲਤੀ ਤੇ ਗਲਤੀ, ਗਲਤੀ ਤੇ, ਹੈਂ? ਇਹ ਹੈਗਾ ਬਸੁਰਾ ਹੀ ਆ ਚਾਚਾ, ਭਾਵੇਂ ਤੂੰ ਮੰਨੇ।
ਜੇ ਯਾਰ ਮੈਂ ਇਹਦੇ ਨਾਲੋਂ ਨਾ ਕੋਈ ਬਾਂਦਰ ਜਾਂ ਇੱਕ ਕੁੱਤਾ ਰੱਖ ਲੈਂਦਾ, ਜਿੰਨਾ ਚਿਰ ਮੈਂ ਮੱਥਾ ਮਾਰਦਾ ਨੂੰ ਹੋ ਗਿਆ ਮਹੀਨਾ ਡੇਢ। ਹਾਂ। ਇਹ ਮੇਰੇ ਨਾ ਉਹਨੇ ਐ ਇਸ਼ਾਰਿਆਂ ਤੇ ਚੱਲਣਾ ਹੈ। ਹਾਂ। ਉਹਨੇ ਸਿੱਖ ਜਾਣਾ ਹੈ ਉਦੋਂ ਨੂੰ।
ਬਾਂਦਰ ਨੇ?
ਬਾਂਦਰ ਜਾਂ ਕੁੱਤੇ ਨੇ ਵੀ ਸਿੱਖ ਜਾਣਾ ਹੈ।
ਉਹਨੇ ਮਸ਼ੀਨ ਚਲਾਇਆ ਕਰਨੀ।
ਯਾਰ ਮਸ਼ੀਨ ਛੱਡ, ਉਹਨੇ ਸਿੱਟੇ ਫੜ ਫੜ ਵਿਖਾਇਆ ਕਰਨੇ ਵੀ ਆਹ ਦਾਣੇ ਆਉਣ ਡਏ ਆ।
ਠੀਕ ਹੋ ਗਿਆ ਜੀ, ਠੀਕ ਹੋ ਗਿਆ। ਹੈਂ? ਹਾਂ।
ਤੇ ਇਹ ਸਾਹਿਬ ਜੀ, ਫਰਕ ਨਹੀਂ ਨਾ।
ਇਹਦੀ ਵਜ੍ਹਾ ਉਹਨਾਂ ਦੋਵਾਂ ਨਾਲ ਹੀ ਗਈ। ਹਾਂ।
ਉਹ ਉਦੋਂ ਵੀ ਕੰਮ ਗਾਂਹ ਨੂੰ ਆ।
ਇਹਦਾ ਬਹੁਤ ਔਖਾ ਫਿਰ ਕੰਮ ਯਾਰ।
ਕੋਈ ਫਰਕ ਨਹੀਂ, ਘੰਟਾ ਕੁ ਪਹਿਲਾਂ ਗੱਲ ਆਖੀ ਦੀ, ਉਹ ਮੁੜ ਕੇ ਬਸ ਫੇਰ ਉੱਤੋਂ ਦੀ ਲੰਘ ਜਾਂਦੀ।
ਛੁੱਟੀ।
ਚਲੋ ਕੋਈ ਗੱਲ ਨਹੀਂ, ਹੁਣ ਕੀ ਇਹਨੂੰ ਵਿਚਾਰੇ ਨੂੰ ਕਹੀਏ।
ਹੁਣ ਮੇਰਾ ਇਰਾਦਾ ਵੀ ਭਾਵੇਂ 10,000 ਰੁਪਈਆ ਲਾਉਣਾ ਈ ਪਵੇ, ਲਿਆਉਣਾ ਈ ਉਹ ਆ।
ਨਹੀਂ, ਆਵੇ ਇੱਥੋਂ ਲੈ ਕੇ ਜਾਣਾ ਇੱਕ ਫੜ ਕੇ ਆਪਾਂ ਅੱਜ।
ਲੈ ਕੇ ਜਾਣਾ ਯਾਰ।
ਡੱਬਾ ਫੜੀਏ ਕੋਈ ਤੇ ਉਹਦੇ ਵਿੱਚ ਪਾ ਕੇ ਲਿਜਾਣਾ। ਕੁੱਤਾ ਲੈ ਕੇ ਜਾਣਾ ਬੱਚਾ ਇੱਥੋਂ। ਉਹਨੂੰ ਵੇਖਣਾ ਵੀ ਛਿੱਟੇ ਫੜ ਫੜ ਕੇ ਵਿਖਾਉਂਦਾ ਕਿ ਨਹੀਂ
ਯਾਰ ਵਿਖਾਉਣੇ ਉਹਨੇ ਜਿੰਨਾ ਮੱਥੇ ਮਾਰਦੇ ਨੂੰ।
ਹਾਂ।
ਆ ਜਾਂਦੀ ਆ ਅਕਲ, ਉਹ ਸਮਝ ਜਾਂਦੀ ਆ।
MP ਤੋਂ ਮਸ਼ੀਨ ਚੱਲ ਕੇ ਆ ਗਈ।
ਹਾਂ।
ਪੰਜਾਬ ਤੋਂ ਗਈ ਮਸ਼ੀਨ।
ਹਾਂ।
MP ਤੋਂ ਚੱਲ ਕੇ ਆ ਗਈ। ਹਾਂ। ਇਹ ਸਰਦਾਰ ਜੀ ਅਜੇ ਕੋਈ ਪੱਲੇ ਨਹੀਂ ਇਹਨਾਂ ਦੇ ਪੈਰੀ ਗੱਲ।
ਇਹਦੇ ਕੀ ਪੈਣਾ ਬਸ ਕਿ।
ਉੱਥੇ ਕਿਹੜੇ?
ਇਹ ਪੈਰ ਨੂੰ ਪੈਰ ਈ ਦੱਸਦਾ।
ਹੈਂ?
ਪੈਰ ਨੂੰ ਪੈਰ ਈ ਦੱਸਦਾ।
ਕੀ ਆ, ਮਸ਼ੀਨ ਦੇ ਪੈਰ ਇੱਥੋਂ ਲੰਘੇ ਆ?
ਆਹੋ। ਇਹ ਮੈਨੂੰ ਭੁਲੇਖਾ ਪੈ ਜਾਂਦਾ।
ਉਹ ਤੇ ਇਹਨੇ ਆ ਕੇ ਕਹਿੰਦਾ, ਦਾਣੇ ਵੇਖਣੇ ਛਿੱਟਿਆਂ 'ਚ ਆਉਂਦੇ ਕਿ ਨਹੀਂ ਆਉਂਦੇ।
ਹੈਂ?
ਪਹਿਲੇ ਗੇੜੇ ਤਾਂ ਹੌਲੀ ਹੌਲੀ ਆਉਣੀ ਆ, ਪਹਿਲੇ ਗੇੜੇ ਵੇਖੀ ਜਾਣੇ ਭਰਾਵਾ।
ਵੀਰੇ ਜੇ ਮਾੜੀ ਕਿਸਮਤ।
ਆ ਗਿਆ ਮਿੱਤਰੋ ਮੀਂਹ ਅੱਜ। ਮਸ਼ੀਨ ਆ ਵੀ ਖੜ ਗਈ ਵੱਡੀ, ਨਾਲੇ ਖੜ ਗਈ ਤੂੜੀ ਵਾਲੀ। ਗੱਗੂ ਚੰਨ ਪਰਦੇਸੀ ਹੋ ਗਿਆ। ਮੀਂਹ ਆ ਗਿਆ ਜੇ ਫੁੱਲ ਬਟਾ ਫੁੱਲ। ਹਾਂਜੀ ਵੀਰ ਜੀ।
ਵੀਰ ਜੀ, ਕੀ ਹਾਲ ਚਾਲ ਜੀ?
ਵੀਰ ਜੀ ਹੋਣੀ।
ਬਸ ਇੰਨਾ ਕੁ ਰਹਿ ਗਿਆ, ਥੋੜ੍ਹਾ ਬਹੁਤ ਛੱਡਿਆ ਸੀ।
ਆ ਵੀ ਰੁੱਖਾਂ ਥੱਲੇ।
ਤੇ ਵੱਢ ਕੇ ਅਸੀਂ ਹੁਣ ਬਠਿੰਡੇ ਦੀ ਰਵਾਨਾ ਕਰਨ ਲੱਗੇ ਆਂ ਮਸ਼ੀਨ।
ਬਿਲਕੁਲ।
ਤੇ ਮਤਲਬ ਵੀ ਉੱਥੇ ਹੁਣ ਚੱਲੂਗੀ 5-4 ਦਿਨ ਦੜਾ ਦੜ ਚੱਲੂਗੀ।
ਸੁਰਤ ਨਹੀਂ ਆਉਣੀ, ਸੁਰਤ ਨਹੀਂ ਆਉਣੀ ਉੱਥੇ। ਇਹ ਵੀਰ ਜੀ ਰਹਿ ਗਿਆ ਸੀ ਆਪਣਾ, ਆਪਦੇ ਈ ਬੰਦੇ ਜਿਨ੍ਹਾਂ ਦੇ ਆਪਾਂ ਕੋਲੇ ਆਏ ਆਂ, ਇਹਨਾਂ ਦਾ ਰਹਿ ਗਿਆ ਰੁੱਖਾਂ ਥੱਲੇ ਤੇ ਐਨ ਵਧੀਆ। ਇਹ ਕਰਕੇ ਤੇ ਉਦੋਂ ਬਾਅਦ ਪੁਲੀ ਕਰਨੀ ਆਪਾਂ ਚੇਂਜ ਜੀ, ਮਾੜੀ ਮੋਟ ਕੱਪੜਾ ਮਾਰਨਾ ਮਸ਼ੀਨ ਨੂੰ ਤੇ ਆਪਣੀ ਤਿਆਰੀ ਆ ਜੀ। ਤੇ ਤੂੜੀ ਵਾਲੀ ਆਪਾਂ ਛੱਡ ਕੇ ਜਾਵਾਂਗੇ ਇੱਥੇ ਈ। ਤੂੜੀ ਵਾਲੀ ਹਜੇ ਕੋਈ 70-80 ਟਰਾਲੀਆਂ ਬਣਾ ਕੇ ਤੇ ਫੇਰ ਪਿੰਡ ਆਊ। ਇਹਨਾਂ ਦਾ ਨਿਬੇੜ ਕੇ ਘਰਾਂ ਘਰਾਂ ਦਾ। ਠੀਕ ਆ ਜੀ। ਆ ਗਿਆ? ਚੱਲ ਉੱਥੇ ਲੈ ਕੇ ਚੱਲ, ਛਾਵੇਂ ਲੈ ਚੱਲ, ਬੈਲਟਾਂ ਵੇਹਨੇ ਆਂ।
ਬਠਿੰਡੇ?
ਆਹੋ, ਬਠਿੰਡੇ ਨੂੰ। ਤੂੜੀ ਵਾਲੀ ਦੀ ਵੀ ਜੀ ਸਾਡੀ ਹੋਈ ਬੈਲਟ ਖਰਾਬ ਇੱਕ, ਉਹ ਲੱਗੇ ਵੇਖਣ ਹੁਣ ਤੇ ਫੇਰ ਕਰਦੇ ਆਂ। C77 ਮਿਲ ਜੂਗੀ। ਸਾਰੀਆਂ ਢੇਰੀ ਕਰ ਲਾ, ਬਾਹਰ ਈ ਕਰ ਲਾ।
ਕਰਨ ਲੱਗਾ ਬਈ।
ਸਾਰੀਆਂ ਫੋਲ ਲਾ ਹੁਣ।
ਚਲਾ ਤੀ ਵੀਰ ਜੀ ਵੱਡੇ ਪਲਾਟਾਂ 'ਚ। ਥੋੜ੍ਹਾ ਬਹੁਤ ਜਿਹੜੀ ਰਹਿੰਦ ਖੂੰਹਦ ਸੀ ਉਹ ਕੱਢੂਗਾ ਹੁਣ ਫੋਰਮੈਨ। ਤੇ ਸੈੱਟ ਹੈ ਜੀ ਕੰਮ ਸਾਰਾ ਹੀ। C77। ਇਹ ਨਹੀਂ, ਇਹ ਨਹੀਂ। ਬੈਲਟਾਂ ਹੋਰ ਸੀਗੀਆਂ ਯਾਰ।
ਆਹੀ ਆ ਬਈ।
ਰੱਖ ਦੇ। ਇਹ ਕਿਹੜੀ ਆ? E1118।